ਕੀ ਨਾਮ ਹੈ ਜੀ ਤੁਹਾਡਾ?
ਮੰਜੂ ਜੀ।
ਕੀ ਗੱਲ ਹੋਈ ਹੈ?
ਮੇਰੀ ਵਾਲੀ ਪੱਟ ਕੇ ਲੈ ਗਏ ਵੀਰੇ, ਕੰਨ ਵੀ ਪਾੜਤਾ।
ਆਏ ਕਿੱਥੋਂ ਤੁਸੀਂ? ਆਏ ਕਿੱਥੋਂ ਆ?
ਕੋਟਕਪੂਰੇ ਚੋਂ ਵੀਰੇ।
ਜੀ ਦੁਨੀਆ ਲੈ ਕੱਟੋ ਨਾ ਲੈ ਲਾ।
ਕੀ ਨਾਂ ਹੈ?
ਅਨੀਤਾ ਹੈ।
ਤੁਸੀਂ ਕਿੱਥੋਂ ਆਏ?
ਰਈਆ।
ਚੋਰੀ ਹੋਇਆ, ਚੋਰੀ?
ਕੀ ਨਾਂ ਜੀ?
ਅਮਨਦੀਪ।
ਕੀ ਗੱਲ ਹੋਈ ਹੈ?
ਪਾਣੀ ਪੀਣ ਲੱਗਾ ਤਾਂ ਬਾਲੀਆਂ ਪਿੱਛੋਂ ਦੀ ਖਿੱਚ ਕੇ ਲੈ ਗਿਆ।
ਕੌਣ ਜੀ?
ਆਹ ਵਾਲਾ ਮੁੰਡਾ ਮੁੱਕਰ ਗਿਆ ਗਾ ਤੇ ਨਾਲ ਜਨਾਨੀ ਇੱਕ ਹੋਰ ਸੀ ਲੇਡੀਜ਼, ਉਹ ਦੌੜ ਗਈ ਆ।
ਆਏ ਕਿੱਥੋਂ ਤੁਸੀਂ?
ਫੂਲਪੁਰ ਤੋਂ।
ਕਿਹੜੀ ਮੰਡੀ? ਬੰਦ। ਤੁਹਾਡਾ ਲੱਗਾ ਹੈ।
ਕੀ ਨਾਂ ਜੀ?
ਹਾਂਜੀ, ਪ੍ਰੇਮ ASI sir.
ਹਾਂਜੀ, ਕੀ ਵਾਰਦਾਤ ਹੋਈ ਹੈ ਜੀ?
ਇੱਥੇ ਬਾਲੀਆਂ ਲਾਹੀਆਂ ਇਹਨਾਂ ਨੇ, ਥੋੜਾ ਜਿਹਾ ਇੱਕ ਦੋ ਤਿੰਨ ਤੇ ਭੱਜ ਗਏ ਇਹਨਾਂ ਦੇ ਬੰਦੇ। ਤੇ ਹੁਣ ਇਹਨੂੰ ਲੈ ਜਾਂਦੇ ਆ, ਥਾਣੇ ਲੈ ਜਾਂਦੇ ਆ।
ਲੈ ਚੱਲੇ ਜੀ?
ਹਾਂਜੀ, ਹਾਂਜੀ।
ਕੀਆਂ ਦੀ ਕਿੱਦਾਂ?
ਸਾਥੀ ਪੜਤਾਲ ਕਰਨਗੇ ਫਿਰ ਥਾਣੇ ਜਾ ਕੇ ਉੱਥੇ।
ਥਾਣੇ ਲੈ ਚੱਲੇ ਜੀ?
ਹਾਂਜੀ, ਹਾਂਜੀ, ਥਾਣੇ।
ਸਰ, ਮਾਤਾ ਦੇ ਮੇਲੇ ਵਿੱਚ ਛੇ ਸੱਤ ਜਨਾਨੀਆਂ ਦੀਆਂ ਬਾਲੀਆਂ ਲਾਹੀਆਂ, ਕੀ ਕਹਿਣਾ ਚਾਹੁੰਦੇ ਹੋ?
ਇਹ ਮਾਤਾ ਜੀ ਫਰੀਦਕੋਟ ਤੋਂ ਆਏ ਸੀਗੇ, ਬਾਬਾ ਫਰੀਦ ਜੀ ਦੀ ਧਰਤੀ ਤੋਂ ਆਏ ਆ। ਅਸੀਂ ਉਹਨਾਂ ਦਾ welcome ਕਰਦੇ ਹਾਂ Hoshiarpur ਦੇ ਵਿੱਚ। ਤੇ ਆ ਕੇ ਥੋੜੀ ਦਿੱਕਤ ਆਈ, ਉਹਨਾਂ ਦੱਸਿਆ ਕਿ ਛੋਟੇ ਛੋਟੇ ਬੱਚੇ ਸੀਗੇ। ਸਾਨੂੰ ਪਤਾ ਹੈ ਛੋਟੇ ਛੋਟੇ ਗਰੋਹ ਜਿਹੜੇ ਆ ਨਾ, ਇਹ ਮੇਲਿਆਂ ਦੇ ਵਿੱਚ ਘੁੰਮਦੇ ਆ। ਇਹ ਕੀ ਕਰਦੇ ਆ, ਇੱਕ ਬਾਲੀ ਲਾਹ ਕੇ ਇਹਨੇ ਨਾਲ ਦੇ ਨੂੰ ਫੜਾ ਦੇਣੀ ਹੈ, ਉਹਨੇ ਅੱਗੇ ਫੜਾ ਦੇਣੀ ਹੈ। ਇਹ ਪਿਛਲੇ ਸਾਲ ਵੀ ਅਸੀਂ ਜਿਹੜੇ ਗਰੋਹ ਸੀਗੇ ਇਦਾਂ ਦੇ ਫੜੇ ਸੀ, ਉਹਨਾਂ ਵਿੱਚੋਂ ਇੱਕ ਬੱਚਾ ਅਸੀਂ ਫੜ ਲਿਆ ਅੱਜ। ਹੁਣ ਉਸ ਬੱਚੇ ਦੇ ਥਰੂ ਅਸੀਂ ਜਿਹੜੇ ਦੂਸਰੇ ਆ, ਉਹ ਵੀ ਸਾਰੇ ਪਤਾ ਕਰਦੇ ਆ ਕਿ ਨਾਲ ਦਾ ਜਿਹੜਾ ਗਰੋਹ ਇਹ ਕਿਹੜਾ ਹੈ।
ਉਹ ਤੇ ਤੀਵੀਆਂ ਵੀ ਨਾਲ ਹੈਗੀਆਂ?
ਬਿਲਕੁਲ ਜੀ, ਬਿਲਕੁਲ, ਬੀਬੀਆਂ ਵੀ ਹੁੰਦੀਆਂ। ਇਹ ਬੀਬੀਆਂ ਦੇ ਗਰੋਹ ਵੀ ਹੁੰਦੇ ਆ, ਬੱਚਿਆਂ ਦੇ ਵੀ ਹੁੰਦੇ ਆ ਤੇ ਜੈਂਟਸ ਜਿਹੜੇ ਵੱਡੇ ਆ ਉਹਨਾਂ ਦੇ ਵੀ ਹੁੰਦੇ ਆ। ਤੇ ਇਹ ਗਰੋਹ ਇੱਕ ਬੱਚਾ ਆਪਾਂ ਫੜ ਲਿਆ, ਇਹਦੇ ਥਰੂ ਆਪਾਂ ਸਾਰੇ ਟਰੇਸ ਕਰ ਲੈਣੇ ਆ। ਤੇ ਬਾਕੀ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਇਹ ਜਿਹਾ ਗੋਲਡ ਵਗੈਰਾ ਮੇਲੇ 'ਚ ਪਾ ਕੇ ਨਾ ਆਓ। ਜੇ ਕਿਸੇ ਨੇ ਪਾਇਆ ਤੇ ਉਹਦਾ ਧਿਆਨ ਰੱਖੋ, ਰਸ਼ ਦੇ ਵਿੱਚ ਆਪਣੀ ਚੀਜ਼ ਦਾ ਖੁਦ ਧਿਆਨ ਰੱਖੋ। ਮੇਲੇ ਵਿੱਚ ਇਹੋ ਜਿਹੀਆਂ ਚੀਜ਼ਾਂ ਆਮ ਹੁੰਦੀਆਂ, ਪਰ ਇਹਦੇ ਵਾਸਤੇ ਮਾਨਯੋਗ ਐਸਐਸਪੀ ਸਾਹਿਬ ਨੇ ਅੱਜ ਇੱਕ ਸਪੈਸ਼ਲ ਜਿਹੜੀ ਟੀਮ ਹੈ ਸੰਗਠਨ ਕੀਤੀ ਹੈ, ਜੋ ਸਿਵਲ ਡਰੈਸ ਦੇ ਵਿੱਚ ਮੇਲੇ ਵਿੱਚ ਘੁੰਮ ਰਹੀ ਹੈ। ਉਹ ਜਿਹੜਾ ਵੀ ਕੋਈ ਵਿਅਕਤੀ ਅਜੇ ਫਿਰਦਾ, ਕੋਈ ਉਹਨਾਂ ਤੇ ਸ਼ੱਕ ਪੈਂਦਾ, ਉਹਨੂੰ ਫੜ ਰਿਹਾ, ਤਲਾਸ਼ੀ ਲੈ ਰਹੇ ਆ ਔਰ ਉਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਜੇ ਕੋਈ ਕਰੂਗਾ ਇਹ ਜੀ ਕੋਈ ਸਨੈਚਿੰਗ ਕਰਦਾ ਮੇਲੇ ਦੇ ਵਿੱਚ, ਉਹਨਾਂ ਦੇ ਖਿਲਾਫ ਤੁਰੰਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਮਾਤਾ ਜੀ ਦੇ ਨਾਲ ਦੇ ਬੰਦੇ ਉੱਪਰ ਪੂਣੀ ਮੋੜ ਤੋਂ ਅੱਗੇ ਖੜੇ ਹੈਗੇ।
ਹਾਂਜੀ।
ਕੀ ਇਹਨਾਂ ਨੂੰ ਤੁਸੀਂ ਉੱਥੇ ਪਹੁੰਚਾਓਗੇ?
ਅਸੀਂ ਇਦਾਂ ਕਰਦੇ, ਕੋਈ ਨਹੀਂ, ਉਹ ਇੱਥੋਂ ਕਾਫੀ ਦੂਰ ਹੈ, ਪਰ ਮੈਂ ਸਮਝਦਾ ਬਜ਼ੁਰਗ ਇਹਨਾਂ ਨਾਲ ਜੈਂਟਸ ਹੈ, ਅਸੀਂ ਇਹਨਾਂ ਨੂੰ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਬੜੇ ਆਦਰ ਤੇ ਸਤਿਕਾਰ ਨਾਲ ਜਿਹੜੇ ਇਹਨਾਂ ਦੇ ਨਾਲ ਦੇ ਘਰ ਦੇ ਮੈਂਬਰ ਆਏ ਆ, ਉਹਨਾਂ ਕੋਲ ਛੱਡ ਕੇ ਫੇਰ ਆਵਾਂਗੇ। ਇਹ Hoshiarpur ਪੁਲਿਸ ਦੀ ਸਾਡੀ ਜ਼ਿੰਮੇਵਾਰੀ ਹੈ।